ਫਰੀਦਕੋਟ ਦੇ ਪਿੰਡ 'ਚ ਇੱਕ ਲੜਕੀ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਗਿਆ। ਰੁਪਿੰਦਰ ਕੌਰ ਦੀ ਗ੍ਰਿਫਤਾਰੀ ਤੋਂ ਬਾਅਦ ਹਰਕਮਲ ਪ੍ਰੀਤ ਸਿੰਘ ਨੇ ਅਦਾਲਤ ਦੇ ਵਿੱਚ ਸਰੈਂਡਰ ਕਰ ਦਿੱਤਾ। ਇਸ ਦੌਰਾਨ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਗੁਰਵਿੰਦਰ ਦਾ ਅੰਤਿਮ ਸੰਸਕਾਰ ਕਰਨ ਦੀ ਸਹਿਮਤੀ ਜਤਾਈ ਗਈ। ਇਸ ਮੌਕੇ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਣ ਪੁੱਜੇ ਵਿਧਾਇਕ ਗੁਰਦੱਤ ਸਿੰਘ ਸੇਖੋਂ ਨੇ ਕਿਹਾ ਹੈ ਕਿ ਇਹ ਵਿਸ਼ਵਾਸ ਦਾ ਕਤਲ ਹੈ, ਕਿਉਂਕਿ ਪਤਨੀ ਜਿਸ ਨੂੰ ਅਸੀਂ ਅਰਧਾਂਗਨੀ ਮੰਨਦੇ ਹਾਂ, ਜੇਕਰ ਉਸ ਵੱਲੋਂ ਹੀ ਅਜਿਹਾ ਘਟੀਆ ਕਾਰਾ ਕੀਤਾ ਜਾਂਦਾ ਹੈ ਤਾਂ ਸਮਾਜ ਦੇ ਵਿੱਚ ਇਹ ਕਲੰਕ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਪਰਿਵਾਰ ਦੇ ਨਾਲ ਅਸੀਂ ਉਸ ਦੇ ਦੁੱਖ ਵਿੱਚ ਖੜੇ ਹਾਂ ਅਤੇ ਸਾਡੀ ਕੋਸ਼ਿਸ਼ ਰਹੇਗੀ ਕਿ ਕਿਤੇ ਜਲਦ ਤੋਂ ਜਲਦ ਫਾਸਟ ਟਰੈਕ ਅਦਾਲਤ ਦੇ ਵਿੱਚ ਇਸ ਦੀ ਸੁਣਵਾਈ ਕਰਕੇ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ।
ਬਹੁਤ ਮੰਦਭਾਗੀ ਘਟਨਾ ਔਰ ਇੱਥੇ ਕੁਝ ਬੋਲਣ ਨੂੰ ਬਚਦਾ ਨਹੀਂ ਹੈ, ਕਿਉਂਕਿ ਇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਔਰ ਧਰਮ ਪਤਨੀ ਜਿਹਨੂੰ ਅਸੀਂ ਅਰਧਾਂਗਣੀ ਕਹਿੰਦੇ ਹਾਂ, ਅਸੀਂ ਅੱਧਾ ਅੰਗ ਗਿਣਦੇ ਹਾਂ, ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਇਹ ਬਹੁਤ ਮੰਦਭਾਗਾ ਔਰ ਸਮਾਜ ਦੇ ਲਈ ਕਲੰਕ ਹੈ। ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਔਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਘਿਨਾਉਣਾ ਅਪਰਾਧ ਕਰਨ ਲੱਗਾ ਸੌ ਵਾਰ ਸੋਚੇ।
ਬਿਲਕੁਲ, ਕਾਰਵਾਈ ਪੁਲਿਸ ਦੀ ਕਿਸ ਤਰ੍ਹਾਂ ਰਹੀ? ਸਾਰੇ ਆਰੋਪੀ ਗ੍ਰਿਫਤਾਰ ਹੋ ਗਏ?
ਦੇਖੋ, ਸਾਰੇ ਜਿੰਨੇ ਦੋਸ਼ੀ ਆ ਉਹ ਸਾਰੇ ਫੜ ਲਏ ਗਏ। ਪਹਿਲਾਂ ਰਾਤ ਜਿਹੜਾ ਇੱਕ ਬਚਿਆ ਸੀਗਾ ਦੋਸ਼ੀ, ਉਹ ਵੀ ਫੜ ਲਿਆ। ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਾਹੀਂ, ਤਾਂ ਕਿ ਉਹ ਕਿਸੇ ਪੱਖ ਤੋਂ ਕੱਲ੍ਹ ਨੂੰ ਧੋਖਾ ਨਾ ਦੇ ਸਕਣ। ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਤਫਤੀਸ਼ ਹੈ, ਉਹ ਜਿਹੜੀ ਹੈਗੀ ਹੈ ਇਹਨਾਂ ਦੇ ਬਿਆਨਾਂ 'ਤੇ ਵੀ ਚੱਲ ਰਹੀ ਹੈ ਅਤੇ ਬਾਕੀ ਅਸੀਂ ਆਪਦੇ ਜਿੰਨੇ ਵੀ ਸੋਰਸ ਹੈਗੇ ਆ, ਚਾਹੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹਦੇ ਰਾਹੀਂ ਅਸੀਂ ਫੋਨਾਂ ਦੀ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਾਹੀਂ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਉਹ 'ਚ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ, ਉਹ 'ਤੇ ਸਾਰੇ 'ਤੇ ਅਸੀਂ ਜਿਹੜਾ ਆਪ ਖੁਦ ਅਸੀਂ ਮੋਨੀਟਰ ਕਰਦੇ। ਸਾਡਾ ਸਮਾਜ ਇਹ ਕਹਿੰਦਾ ਅਰਧਾਂਗਣੀ, ਅੱਧਾ ਅੰਗ ਸਰੀਰ ਦਾ ਅੱਧ ਸਾਡੀ ਔਰਤ ਹੁੰਦੀ ਹੈ, ਸਾਡਾ ਹਿੱਸਾ ਹੈ ਸਰੀਰ ਦਾ। ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਤਾਂ ਇਹ ਸਮਾਜ ਲਈ ਜਿਹੜਾ ਹੈਗਾ, ਸਾਰਾ ਸਮਾਜ ਇਸ ਗੱਲੋਂ ਚਿੰਤਤ ਹੈ, ਜਿੰਨੇ ਲੋਕ ਆਏ ਆ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ, ਫਿਰ ਇਸ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਿਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਿਨਾਉਣਾ ਅਪਰਾਧ ਕਰਦੇ। ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ 'ਚ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰਾਹੀਂ ਇਹਦਾ ਫੈਸਲਾ ਕਰਾਈਏ ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ ਸਜ਼ਾ ਮਿਲੂਗੀ, ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਊਗਾ ਇਸ ਅਪਰਾਧ ਕਰਨ ਵਾਲਿਆਂ।
ਪੁਲਿਸ ਵੱਲੋਂ ਵੀ ਹਰ ਪਹਿਲੂ ਤੋਂ ਮੁਕੰਮਲ ਜਾਂਚ ਕਰਕੇ ਆਪਣੀ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਦੋਸ਼ੀ ਬਚ ਨਾ ਸਕੇ। ਇਸ ਮੌਕੇ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਣ ਪੁੱਜੇ ਵਿਧਾਇਕ ਗੁਰਦੱਤ ਸਿੰਘ ਸੇਖੋਂ ਨੇ ਕਿਹਾ ਹੈ ਕਿ ਇਹ ਵਿਸ਼ਵਾਸ ਦਾ ਕਤਲ ਹੈ, ਕਿਉਂਕਿ ਪਤਨੀ ਜਿਸ ਨੂੰ ਅਸੀਂ ਅਰਧਾਂਗਨੀ ਮੰਨਦੇ ਹਾਂ, ਜੇਕਰ ਉਸ ਵੱਲੋਂ ਹੀ ਅਜਿਹਾ ਘਟੀਆ ਕਾਰਾ ਕੀਤਾ ਜਾਂਦਾ ਹੈ ਤਾਂ ਸਮਾਜ ਦੇ ਵਿੱਚ ਇਹ ਕਲੰਕ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਪਰਿਵਾਰ ਦੇ ਨਾਲ ਅਸੀਂ ਉਸ ਦੇ ਦੁੱਖ ਵਿੱਚ ਖੜੇ ਹਾਂ ਅਤੇ ਸਾਡੀ ਕੋਸ਼ਿਸ਼ ਰਹੇਗੀ ਕਿ ਕਿਤੇ ਜਲਦ ਤੋਂ ਜਲਦ ਫਾਸਟ ਟਰੈਕ ਅਦਾਲਤ ਦੇ ਵਿੱਚ ਇਸ ਦੀ ਸੁਣਵਾਈ ਕਰਕੇ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ।
ਬਹੁਤ ਮੰਦਭਾਗੀ ਘਟਨਾ ਔਰ ਇੱਥੇ ਕੁਝ ਬੋਲਣ ਨੂੰ ਬਚਦਾ ਨਹੀਂ ਹੈ, ਕਿਉਂਕਿ ਇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਔਰ ਧਰਮ ਪਤਨੀ, ਜਿਹਨੂੰ ਅਸੀਂ ਅਰਧਾਂਗਣੀ ਕਹਿੰਦੇ ਹਾਂ, ਅਸੀਂ ਅੱਧਾ ਅੰਗ ਗਿਣਦੇ ਹਾਂ, ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਇਹ ਬਹੁਤ ਮੰਦਭਾਗਾ ਔਰ ਸਮਾਜ ਦੇ ਲਈ ਕਲੰਕ ਹੈ। ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਔਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਘਿਨਾਉਣਾ ਅਪਰਾਧ ਕਰਨ ਲੱਗਾ ਸੌ ਵਾਰ ਸੋਚੇ।
ਬਿਲਕੁਲ, ਕਾਰਵਾਈ ਪੁਲਿਸ ਦੀ ਕਿਸ ਤਰ੍ਹਾਂ ਗਈ? ਸਾਰੇ ਆਰੋਪੀ ਗ੍ਰਿਫਤਾਰ ਹੋ ਗਏ?
ਦੇਖੋ, ਸਾਰੇ ਜਿੰਨੇ ਦੋਸ਼ੀ ਆ ਉਹ ਸਾਰੇ ਫੜ ਲਏ ਗਏ। ਪਹਿਲਾਂ ਅ, ਰਾਤ ਜਿਹੜਾ ਇੱਕ ਬਚਿਆ ਸੀਗਾ ਦੋਸ਼ੀ, ਉਹ ਵੀ ਫੜ ਲਿਆ। ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਾਹੀਂ, ਤਾਂ ਕਿ ਉਹ ਕਿਸੇ ਪੱਖ ਤੋਂ ਕੱਲ੍ਹ ਨੂੰ ਧੋਖਾ ਨਾ ਦੇ ਸਕਣ। ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਤਫਤੀਸ਼ ਹੈ, ਉਹ ਅ, ਜਿਹੜੀ ਹੈਗੀ ਹੈ ਇਹਨਾਂ ਦੇ ਬਿਆਨਾਂ ਤੇ ਵੀ ਚੱਲ ਰਹੀ ਹੈ ਤੇ ਬਾਕੀ ਅਸੀਂ ਆਪਦੇ ਜਿੰਨੇ ਵੀ ਸੋਰਸ ਹੈਗੇ ਆ, ਚਾਹੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹਦੇ ਰਾਹੀਂ ਅਸੀਂ ਫੋਨਾਂ ਦੀ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਾਹੀਂ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ, ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਉਹ 'ਚ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ, ਉਹ 'ਤੇ ਸਾਰੇ 'ਤੇ ਅਸੀਂ ਜਿਹੜਾ ਆਪ ਖੁਦ ਅਸੀਂ ਮੋਨੀਟਰ ਕਰਦੇ। ਸਾਡਾ ਸਮਾਜ ਇਹ ਕਹਿੰਦਾ ਅਰਧਾਂਗਣੀ, ਅੱ- ਅੱਧਾ ਅੰਗ ਸਰੀਰ ਦਾ ਅੱਧ ਸਾਡੀ ਔਰਤ ਹੁੰਦੀ ਹੈ, ਸਾਡਾ ਹਿੱਸਾ ਹੈ ਸਰੀਰ ਦਾ। ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਹੈ ਤਾਂ ਇਹ ਸਮਾਜ ਲਈ ਜਿਹੜਾ ਹੈਗਾ, ਸਾਰਾ ਸਮਾਜ ਇਸ ਗੱਲੋਂ ਚਿੰਤਤ ਹੈ, ਜਿੰਨੇ ਲੋਕ ਆਏ ਹੈ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ, ਫਿਰ ਇਸ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਿਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਿਨਾਉਣਾ ਅਪਰਾਧ ਕਰਦੇ। ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ 'ਚ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰਾਹੀਂ ਇਹਦਾ ਫੈਸਲਾ ਕਰਾਈਏ, ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ ਸਜ਼ਾ ਮਿਲੂਗੀ, ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਊਗਾ ਇਸ ਅਪਰਾਧ ਕਰਨ ਵਾਲਿਆਂ।
ਪੁਲਿਸ ਵੱਲੋਂ ਵੀ ਹਰ ਪਹਿਲੂ ਤੋਂ ਮੁਕੰਮਲ ਜਾਂਚ ਕਰਕੇ ਆਪਣੀ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਦੋਸ਼ੀ ਬਚ ਨਾ ਸਕੇ। ਇਸ ਮੌਕੇ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਣ ਪੁੱਜੇ ਵਿਧਾਇਕ ਗੁਰਦੱਤ ਸਿੰਘ ਸੇਖੋਂ ਨੇ ਕਿਹਾ ਹੈ ਕਿ ਇਹ ਵਿਸ਼ਵਾਸ ਦਾ ਕਤਲ ਹੈ, ਕਿਉਂਕਿ ਪਤਨੀ ਜਿਸ ਨੂੰ ਅਸੀਂ ਅਰਧਾਂਗਨੀ ਮੰਨਦੇ ਹਾਂ, ਜੇਕਰ ਉਸ ਵੱਲੋਂ ਹੀ ਅਜਿਹਾ ਘਟੀਆ ਕਾਰਾ ਕੀਤਾ ਜਾਂਦਾ ਹੈ ਤਾਂ ਸਮਾਜ ਦੇ ਵਿੱਚ ਇਹ ਕਲੰਕ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਪਰਿਵਾਰ ਦੇ ਨਾਲ ਅਸੀਂ ਉਸ ਦੇ ਦੁੱਖ ਵਿੱਚ ਖੜੇ ਹਾਂ ਅਤੇ ਸਾਡੀ ਕੋਸ਼ਿਸ਼ ਰਹੇਗੀ ਕਿ ਕਿਤੇ ਜਲਦ ਤੋਂ ਜਲਦ ਫਾਸਟ ਟਰੈਕ ਅਦਾਲਤ ਦੇ ਵਿੱਚ ਇਸ ਦੀ ਸੁਣਵਾਈ ਕਰਕੇ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ।
ਬਹੁਤ ਮੰਦਭਾਗੀ ਘਟਨਾ ਔਰ ਇੱਥੇ ਕੁਝ ਬੋਲਣ ਨੂੰ ਬਚਦਾ ਨਹੀਂ ਹੈ, ਕਿਉਂਕਿ ਇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਔਰ ਧਰਮ ਪਤਨੀ, ਜਿਹਨੂੰ ਅਸੀਂ ਅਰਧਾਂਗਣੀ ਕਹਿੰਦੇ ਹਾਂ, ਅਸੀਂ ਅੱਧਾ ਅੰਗ ਗਿਣਦੇ ਹਾਂ, ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਇਹ ਬਹੁਤ ਮੰਦਭਾਗਾ ਔਰ ਸਮਾਜ ਦੇ ਲਈ ਕਲੰਕ ਹੈ। ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਔਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਘਿਨਾਉਣਾ ਅਪਰਾਧ ਕਰਨ ਲੱਗਾ ਸੌ ਵਾਰ ਸੋਚੇ।
ਬਿਲਕੁਲ, ਕਾਰਵਾਈ ਪੁਲਿਸ ਦੀ ਕਿਸ ਤਰ੍ਹਾਂ ਰਹੀ? ਸਾਰੇ ਆਰੋਪੀ ਗ੍ਰਿਫਤਾਰ ਹੋ ਗਏ?
ਦੇਖੋ, ਸਾਰੇ ਜਿੰਨੇ ਦੋਸ਼ੀ ਆ ਉਹ ਸਾਰੇ ਫੜ ਲਏ ਗਏ। ਪਹਿਲਾਂ ਅ, ਰਾਤ ਜਿਹੜਾ ਇੱਕ ਬਚਿਆ ਸੀਗਾ ਦੋਸ਼ੀ, ਉਹ ਵੀ ਫੜ ਲਿਆ। ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਾਹੀਂ, ਤਾਂ ਕਿ ਉਹ ਕਿਸੇ ਪੱਖ ਤੋਂ ਕੱਲ੍ਹ ਨੂੰ ਧੋਖਾ ਨਾ ਦੇ ਸਕਣ। ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਤਫਤੀਸ਼ ਹੈ, ਉਹ ਅ, ਜਿਹੜੀ ਹੈਗੀ ਹੈ ਇਹਨਾਂ ਦੇ ਬਿਆਨਾਂ ਤੇ ਵੀ ਚੱਲ ਰਹੀ ਹੈ ਤੇ ਬਾਕੀ ਅਸੀਂ ਆਪਦੇ ਜਿੰਨੇ ਵੀ ਸੋਰਸ ਹੈਗੇ ਆ, ਚਾਹੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹਦੇ ਰਾਹੀਂ ਅਸੀਂ ਫੋਨਾਂ ਦੀ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਾਹੀਂ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ, ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਉਹ 'ਚ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ, ਉਹ 'ਤੇ ਸਾਰੇ 'ਤੇ ਅਸੀਂ ਜਿਹੜਾ ਆਪ ਖੁਦ ਅਸੀਂ ਮੋਨੀਟਰ ਕਰਦੇ। ਸਾਡਾ ਸਮਾਜ ਇਹ ਕਹਿੰਦਾ ਅਰਧਾਂਗਣੀ, ਅੱ- ਅੱਧਾ ਅੰਗ ਸਰੀਰ ਦਾ ਅੱਧ ਸਾਡੀ ਔਰਤ ਹੁੰਦੀ ਹੈ, ਸਾਡਾ ਹਿੱਸਾ ਹੈ ਸਰੀਰ ਦਾ। ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਹੈ ਤਾਂ ਇਹ ਸਮਾਜ ਲਈ ਜਿਹੜਾ ਹੈਗਾ, ਸਾਰਾ ਸਮਾਜ ਇਸ ਗੱਲੋਂ ਚਿੰਤਤ ਹੈ, ਜਿੰਨੇ ਲੋਕ ਆਏ ਹੈ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ, ਫਿਰ ਇਸ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਿਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਿਨਾਉਣਾ ਅਪਰਾਧ ਕਰਦੇ। ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ 'ਚ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰਾਹੀਂ ਇਹਦਾ ਫੈਸਲਾ ਕਰਾਈਏ, ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ ਸਜ਼ਾ ਮਿਲੂਗੀ, ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਊਗਾ ਇਸ ਅਪਰਾਧ ਕਰਨ ਵਾਲਿਆਂ।
ਪੁਲਿਸ ਵੱਲੋਂ ਵੀ ਹਰ ਪਹਿਲੂ ਤੋਂ ਮੁਕੰਮਲ ਜਾਂਚ ਕਰਕੇ ਆਪਣੀ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਦੋਸ਼ੀ ਬਚ ਨਾ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।